ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਔਰ ਚੜ੍ਹਦੀਆਂ ਕਲਾਂ 'ਚ ਹੋਵੋਗੇ ਤੇ ਸਾਰੇ ਖੁਸ਼ ਹੋਵੋਗੇ। ਇਹੀ ਅਰਦਾਸ ਵੀ ਬੇਨਤੀ ਕਰਦੇ ਹਾਂ ਵਾਹਿਗੁਰੂ ਅੱਗੇ ਵੀ ਸਾਰੇ ਖੁਸ਼ ਰਹੋ, ਤੰਦਰੁਸਤ ਰਹੋ। ਆਪਾਂ ਸੀ ਕੰਟਰੀ ਸਾਈਡ ਮੇਫੀਲਡ ਤੇ ਦੇਖਣ ਲੱਗੇ ਹੋਏ ਸੀ, ਕੰਪੇਅਰ ਕਰਨ ਲੱਗੇ ਹੋਏ ਸੀ India ਨੂੰ ਬਈ ਇਸ ਟਾਈਮ ਤੇ India ਤੇ ਕੈਨੇਡਾ ਦਾ ਕੀ ਫਰਕ ਆ। ਆਪਣੇ ਤਾਂ ਇਸ ਟਾਈਮ ਤੇ ਸੜਕਾਂ ਦੇ ਉੱਤੇ ਖੂਬ ਰੌਣਕ ਮੇਲੇ, ਟੀਂ ਪਾਂ, ਗੱਡੀਆਂ ਦੀਆਂ ਆਵਾਜ਼ਾਂ, ਹਾਰਨ, ਹੈ ਨਾ, ਪੂਰੇ ਰੌਣਕ ਮੇਲੇ ਹੁੰਦੇ ਨੇ। ਤੇ ਇੱਥੇ ਇਹੀ ਚੀਜ਼ ਨੂੰ ਸਾਰਿਆਂ ਨਾਲੋਂ ਜ਼ਿਆਦਾ ਮਿਸ ਕਰਦੇ ਹਾਂ। ਆਹ ਇੱਥੇ ਸਕੂਲ ਆ, ਆਹ ਸਕਰੀਨ ਦੇ ਉੱਤੇ ਬਕਾਇਦਾ ਸਾਰਾ ਕੁਛ ਆਉਂਦਾ, Country side village public school. ਇਹਦੇ ਉੱਤੇ ਇਹਨਾਂ ਨੇ ਸਾਰਾ ਕੁਛ ਦੇਣਾ, ਦੋਨੋਂ ਸਾਈਡ ਸਕਰੀਨ ਚੱਲਦੀਆਂ ਨੇ, ਜੋ ਵੀ ਮੈਸੇਜ ਵਗੈਰਾ ਦੇਣਾ ਜਾਂ ਕੁਛ ਹੋਰ ਜੋ ਸਕੂਲ ਦਾ ਲੇਟੈਸਟ ਅਪਡੇਟ ਹੁੰਦੀ ਆ ਕੋਈ ਨਾ ਕੋਈ, ਹੈ ਨਾ, ਉਹ ਸਾਰੀ ਉਹ ਸਾਰੀ ਇੱਦਾਂ ਹੀ ਆਹ ਸਕਰੀਨ 'ਤੇ ਆਉਣੀ ਆ। ਆਹ ਸਕੂਲ ਦੀ ਬਿਲਡਿੰਗ ਆ ਸਾਰੀ। ਇੱਥੇ ਬੈਠਣ ਲਈ ਬੈਂਚ ਨੇ ਬਾਹਰ, ਆਰਾਮ ਨਾਲ ਬੈਠੋ, ਇੰਜੋਏ ਕਰੋ, ਦੇਖੋ ਲੋਕਾਂ ਨੂੰ। ਸਾਹਮਣੇ ਪਾਰਕ ਹੈ ਤੇ ਜਿੱਥੇ ਮਾਰਨਿੰਗ ਈਵਨਿੰਗ ਦੋਨੋਂ ਟਾਈਮ ਲੋਕ ਆਉਂਦੇ ਆ। ਹਜੇ ਵੀ ਲੱਗੇ ਹੋਏ ਨੇ ਦੋ ਚਾਰ ਝੂਲੇ ਝੂਲਣ ਲਈ ਤੇ ਵਾਕ ਕਰਨ ਲਈ। ਸਾਈਡਾਂ ਦਾ ਪਤਾ ਹੀ ਆ, ਜਾਣਾ ਜਿੱਦਾਂ ਇਹਨਾਂ ਨੇ। ਗੱਲ ਕਰਦੇ ਸੀ ਉਹੀ ਵੀ ਇੱਥੇ ਬੜੀ ਸ਼ਾਂਤ ਜਿਹੇ ਤਰੀਕੇ ਦੀ ਜ਼ਿੰਦਗੀ ਆ, ਕੋਈ ਮਤਲਬ ਨਹੀਂ ਕਿਸੇ ਨੂੰ ਕਿਸੇ ਤੱਕ, ਕੋਈ ਆਓ ਜਾਓ। ਉਦੋਂ ਹੀ ਹੀ ਤੁਹਾਡੇ ਨਾਲ ਹੈਲੋ ਹਾਈ ਹੋਣੀ ਆ ਜਦੋਂ ਕੋਈ ਕੰਮ ਆ ਜਾਂ ਤੁਸੀਂ ਬੁਲਾ ਲਿਆ। ਜਾਂ ਜਿਹੜੇ ਸਾਡੇ ਬਜ਼ੁਰਗ ਹੈ ਨਾ, ਬਾਪੂ ਬੇਬਿਆਂ ਨੇ ਸਾਡੇ ਜਿਹੜੇ ਪਾਰਕਾਂ 'ਚ ਬਹਿੰਦੇ ਨੇ, ਉਹਨਾਂ ਦਾ ਦਾਇਰਾ ਥੋੜ੍ਹਾ ਜਿਹਾ ਵੱਧ ਜਾਂਦਾ, ਕਿਉਂਕਿ ਪਿੰਡਾਂ ਵਾਲੇ ਸਾਰੇ ਕੋਈ ਹੋਰ ਆਪਸ਼ਨ ਤਾਂ ਬਚਦੀ ਨਹੀਂ ਇੱਥੇ। ਉਹ ਫਿਰ ਮਾਰਨਿੰਗ ਈਵਨਿੰਗ ਵੇਟ ਕਰਦੇ ਆ ਵੀ ਕਦੋਂ ਸ਼ਾਮ ਹੋਵੇ, ਹੈ ਨਾ, ਕਦੋਂ ਅਸੀਂ ਪਾਰਕ ਦੇ ਵਿੱਚ ਜਾਈਏ, ਗੱਲਾਂ ਬਾਤਾਂ ਸਾਂਝੀਆਂ ਕਰੀਏ, ਗੁੰਮ ਗੁਬਾਰ ਕੱਢੀਏ, ਮਨ ਹਲਕਾ ਕਰੀਏ। ਅਤੇ ਹੋਰ ਹੱਲ ਵੀ ਹੈ ਨਹੀਂ। ਜਿੰਨਾ ਤੁਹਾਨੂੰ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹਨਾਂ ਲਈ ਬਹੁਤ ਮੁਸ਼ਕਿਲ ਆ ਜੀ ਇੱਥੇ। ਅਤੇ ਲਾਈਫ ਤੁਹਾਡੀ ਉਹੀ ਹੈ ਜੇ ਬਾਹਰ ਫਿਰਦੇ ਹੋ, ਜਗ੍ਹਾ ਜਗ੍ਹਾ 'ਤੇ ਕੈਮਰੇ ਲੱਗੇ ਹੋਏ ਨੇ ਸਪੀਡ ਲਈ, ਤੁਹਾਡੇ ਵਹੀਕਲ ਦੀ ਸਪੀਡ ਕਿੰਨੀ ਆ। ਆਹ ਪਾਰਕ ਆ, ਆਹ ਪਾਰਕ ਦੇ ਵਿੱਚ ਹੀ ਚੱਲਦੇ ਹਾਂ ਆਪਾਂ। ਆਹ ਟੈਂਪਰੇਰੀ ਇਹਨਾਂ ਦੀਆਂ ਜਿਹੜੇ ਵਾਸ਼ਰੂਮ ਬਣਾਏ ਹੋਏ ਨੇ ਐਮਰਜੈਂਸੀ ਲਈ, ਜਿਹੜੇ ਪਾਰਕਾਂ 'ਚ ਆਉਂਦੇ ਨੇ ਉਹਨਾਂ ਲਈ ਯੂਜ਼ ਕਰਨ ਲਈ। ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਇੱਥੇ ਜਿਹੜੀ ਲਾਈਫ ਆ ਨਾ, ਉਹ ਇਹ ਜਿਹੜਾ ਕੰਟਰੀ ਨੇ ਬਾਹਰਲੇ ਸਾਰੇ, ਇੰਗਲੈਂਡ, ਕੈਨੇਡਾ, ਅਮਰੀਕਾ, ਜਿਹੜੇ ਵੀ ਮੇਨ ਜਿਹੇ ਹੋ ਗਏ, ਇਹ ਸਾਰੇ ਕੰਮ ਵਾਲਿਆਂ ਲਈ ਹੀ ਨੇ, ਜਾਂ ਜਿਨ੍ਹਾਂ ਨੇ ਘੁੰਮਣਾ ਫਿਰਨਾ ਉਹਨਾਂ ਲਈ। ਅਤੇ ਇਹ ਚੀਜ਼ਾਂ ਆਹ ਝੂਲੇ ਲੱਗੇ ਹੋਏ ਨੇ ਜਿੱਥੇ ਆ ਕੇ ਸਾਰੇ ਇੰਜੋਏ ਕਰਦੇ ਆ, ਬਹਿੰਦੇ ਆ। ਆਹ ਬੈਂਚ ਨੇ। ਲਓ ਜੀ, ਗੱਲ ਉਹੀ ਜਾਂਦੀ ਆ ਵੀ ਇੱਥੇ ਜਿਹੜੀ ਲਾਈਫ ਆ ਤੁਹਾਡੀ ਸਟਰਗਲਫੁਲ ਲਾਈਫ ਆ, ਇੰਜੋਇਮੈਂਟ ਵਾਲੀ ਵੀਕਐਂਡ ਹੀ ਆਉਂਦੀ ਆ ਇਕੱਲੀ। ਉਦੋਂ ਪ੍ਰੋਗਰਾਮ ਪਹਿਲਾਂ ਹੀ ਬਣਾ ਲੈਂਦੇ ਮੇਰੇ ਭਰਾ, ਜਿਹੜੀਆਂ ਭੈਣਾਂ ਨੇ ਮੇਰੀਆਂ ਜੋਬਾਂ ਕਰਦੀਆਂ ਹੈ ਨਾ, ਕੰਮ ਕਰਦੀਆਂ ਨੇ, ਉਹ ਸ਼ੁਕਰ ਕਰਦੀਆਂ ਨੇ ਵੀ ਵੀਕਐਂਡ ਆਵੇ। ਅੱਧੀਆਂ ਤਾਂ ਮੇਰੇ ਵਰਗੀਆਂ ਕਹਿੰਦੀਆਂ ਹੋਣਗੀਆਂ ਵੀ ਆਵੇ ਹੀ ਨਾ, ਕਿਉਂਕਿ ਭਰਾ ਸਾਡੇ ਪਹਿਲਾਂ ਹੀ ਵੀਕਐਂਡ 'ਤੇ ਪ੍ਰੋਗਰਾਮ ਛਾਪ ਦਿੰਦੇ ਨੇ ਆਪਣਾ, ਬਈ ਅੱਜ ਆਹ ਵੀਕਐਂਡ 'ਤੇ ਆਹ ਕਰਾਂਗੇ, ਉਹ ਕਰਾਂਗੇ। ਇਹਨਾਂ ਕੋਲ ਉਹੀ ਟਾਈਮ ਹੁੰਦਾ ਇੰਜੋਏ ਕਰਨ ਦਾ, ਕੋਈ ਗਰੋਸਰੀ ਕਰਨੀ ਆ, ਕੁਛ ਹੋਰ, ਕਿਤੇ ਜਾਣਾ ਆਉਣਾ। ਆਪਣੇ ਵਾਲਾ ਕੰਮ ਤਾਂ ਹੈ ਨਹੀਂ।
ਵੀ ਬਗੈਰ ਦੱਸੇ ਚਲੇ ਗਏ, ਮੂੰਹ ਚੱਕਿਆ, ਪਹੁੰਚੇ ਤੇ ਅਗਲੇ ਦੇ ਗੇਟਾਂ 'ਤੇ ਜਾ ਕੇ ਦੱਸੀਦਾ ਵੀ ਹੈ ਨਾ ਅਸੀਂ ਆ ਗਏ। ਇਹ ਚੀਜ਼ਾਂ ਤੋਂ ਹਟ ਕੇ ਸਾਰਾ ਕੁਛ। ਆਹ ਸੈਂਟਰ ਟੇਬਲ ਲੱਗੇ ਹੋਏ ਨੇ ਜਿੱਥੇ ਸਾਡੇ ਬਾਬੇ ਬੀਬੀਆਂ ਆ ਕੇ ਬਹਿੰਦੀਆਂ ਨੇ। ਬੀਬੀਆਂ ਸਾਡੀਆਂ ਸਾਰੀਆਂ ਹੀ ਇੱਥੇ ਬਹਿੰਦੀਆਂ ਨੇ, ਭੈਣਾਂ ਮੇਰੀਆਂ। ਬੈਂਚ ਵਗੈਰਾ ਲੱਗੇ ਹੋਏ ਨੇ, ਇਹ ਸਾਰੇ ਝੂਲੇ ਵਗੈਰਾ ਲੱਗੇ ਹੋਏ ਨੇ ਬੱਚਿਆਂ ਲਈ। ਫੈਸਿਲਿਟੀਜ਼ ਮਿਲਦੀਆਂ ਬੱਚਿਆਂ ਨੂੰ ਵਾਧੂ, ਗੇਮਾਂ ਗੂਮਾਂ ਖੇਡਦੇ ਆ ਸੋਹਣੀਆਂ, ਬਜ਼ੁਰਗ ਲੈ ਕੇ ਆਉਂਦੇ ਆ ਬੱਚਿਆਂ ਨੂੰ, ਹੈ ਨਾ, ਪੋਤੇ ਪੋਤੀਆਂ ਨੂੰ ਇੱਥੇ ਖਿਲਾਉਣ, ਟਾਈਮ ਪਾਸ ਹੋ ਜਾਂਦਾ ਨਾਲੇ ਉਹਨਾਂ ਦਾ, ਨਾਲੇ ਬੱਚੇ ਸੋਹਣੇ ਪਾਸੇ ਲੱਗ ਜਾਂਦੇ ਆ, ਚਲੋ ਪਸੀਨੇ ਕੱਢ ਲੈਂਦੇ ਆ ਆਪਣੇ। ਉਹ ਉੱਧਰ ਸਾਹਮਣੇ ਹੀ ਰੋਡ, ਉਹ ਸਾਹਮਣੇ ਜਿੱਧਰੋਂ ਗੱਡੀ ਆਉਂਦੀ ਹੈ, ਇੱਧਰ ਮੇਨ ਆ ਜਾਂਦੀ ਹੈ ਰੋਡ। ਰੋਡ ਕ੍ਰੋਸ ਕਰਕੇ ਸਾਰੀਆਂ ਗੱਡੀਆਂ ਦੇ ਏਜੰਸੀਜ਼ ਨੇ ਸਾਰੀਆਂ ਦੀਆਂ, ਜਿੰਨੀਆਂ ਵੀ ਕੰਪਨੀਆਂ ਨੇ। ਲਓ ਜੀ, ਆਹ ਗੇਟ ਇੱਧਰ ਵੀ ਹੈ ਤੇ ਉੱਧਰ ਵੀ ਹੈ, ਚਾਰੋਂ ਪਾਸੇ ਗੇਟ ਨੇ। ਰੂਲਸ ਫੋਲੋ ਕਰਨੇ ਬਹੁਤ ਜ਼ਰੂਰੀ ਨੇ ਇੱਥੇ। ਨਿਯਮਾਂ ਦੀ ਪਾਲਣਾ ਜਿਹੜਾ ਕਰਦਾ ਉਹ ਸੌਖਾ ਰਹਿੰਦਾ, ਨਹੀਂ ਤਾਂ ਫਿਰ ਨਾਲ ਦੀ ਨਾਲ ਟਿਕਟਾਂ ਚੱਕੋ। ਆਪਣੇ ਵਾਲਾ ਕੰਮ ਤਾਂ ਹੈ ਨਹੀਂ ਵੀ ਪੱਤੇ ਚੱਲਦੇ ਆ, ਪੈਸੇ ਦਿਓ ਤੇ ਕੰਮ ਹੋ ਜੂ, ਨਹੀਂ। ਲਓ ਜੀ, ਹੁਣ ਆਪਾਂ ਬੈਕ ਚੱਲਦੇ ਹਾਂ ਵਾਪਸ ਪਾਰਕ ਤੋਂ। ਸਾਈਡ 'ਤੇ ਹੀ ਚੱਲਣਾ, ਰੋਡ 'ਤੇ ਨਹੀਂ ਚੱਲਣਾ ਕਿਸੇ ਨੇ ਵੀ। ਘਰਾਂ ਦੇ ਅੱਗੇ ਅੱਗੇ ਆਪਣੀ ਡਰਾਈਵ ਵਿੱਚ ਗੱਡੀਆਂ ਨੇ, ਕੋਈ ਸੈਂਟਰ 'ਚ ਨਹੀਂ ਕਢਾ ਸਕਦਾ, ਕਢਾਊਗਾ ਤਾਂ ਟਿਕਟ ਲੱਗੂਗੀ। ਬਸ ਆਹੀ ਚੱਕਰ ਆ। ਇਹਦੇ ਕਰਕੇ ਹੀ ਲੋਕ ਟਿਕਟਾਂ ਤੋਂ ਡਰਦੇ ਹੀ ਡਿਸਪਲਿਨ 'ਚ ਰਹਿੰਦੇ ਆ, ਰੂਲਸ ਫੋਲੋ ਕਰਦੇ ਆ। ਕੋਈ ਤੁਹਾਨੂੰ ਇੱਥੇ ਸ਼ੋਰ ਸ਼ਰਾਬਾ ਕੁਛ ਨਹੀਂ ਮਿਲਣਾ, ਬਿਲਕੁਲ ਸ਼ਾਂਤੀ। ਕਈਆਂ ਨੇ ਤਾਂ ਘਰ ਘੁਰ ਬਹੁਤ ਸੋਹਣੇ ਸਜਾਏ ਹੋਏ ਆ, ਪਲਾਂਟਿੰਗ ਕੀਤੀ ਹੋਈ ਆ, ਹੈ ਨਾ, ਫੁੱਲ ਫੁੱਲਾਂ। ਦੇਖੋ ਕੋਰਨਰ ਵਾਲਾ ਘਰ ਬਹੁਤ ਸੋਹਣਾ ਲੱਗਦਾ ਇਹ ਵੀ, ਸਿੰਪਲ ਜਿਹਾ। ਇੱਧਰ ਇਹ ਸਾਰਾ ਸਕੂਲ ਹੀ ਆ।
ਜਿਨ੍ਹਾਂ ਦੀ ਗੱਡੀ ਰੋਡ 'ਤੇ ਖੜ੍ਹਾਈ ਹੁੰਦੀ ਹੈ, ਜਿੱਦਾਂ ਆਹ ਤਾਂ ਮੇਨ ਰੋਡ ਜੀ ਆ ਜਾਂਦੀ ਆ ਅਤੇ ਅੱਗੇ ਜਾ ਕੇ ਗਲੀਆਂ ਨੇ। ਜੇ ਤੁਹਾਡੀ ਇੱਥੇ ਜਿੱਦਾਂ ਡਰਾਈਵ 'ਚ ਗੱਡੀ ਖੜ੍ਹੀ ਹੈ, ਇੱਦਾਂ ਨਾ ਖੜ੍ਹੀਆਂ ਹੋਣ ਤਾਂ ਨਾਲ ਦੀ ਨਾਲ ਫਿਰ ਟਿਕਟਾਂ ਵੀ ਚੱਕ ਲਿਓ ਸਵੇਰ ਨੂੰ। ਪੈਂਤੀ ਡਾਲਰ ਦੀ ਟਿਕਟ ਤੁਹਾਡੇ ਗੱਡੀ ਦੇ ਉੱਤੇ ਪਈ ਹੁੰਦੀ ਆ ਪੇ ਕਰਨ ਨੂੰ। ਪਾਰਕਿੰਗ ਜ਼ਰੂਰੀ ਆ, ਇਸ ਕਰਕੇ ਗੱਡੀਆਂ ਵੀ ਜ਼ਰੂਰੀ ਨੇ। ਗੱਡੀਆਂ ਬਿਨਾਂ ਇੱਕ ਮਿੰਟ ਵੀ ਨਹੀਂ ਸਰਦਾ ਇੱਥੇ, ਕਿਉਂਕਿ ਹੋਰ ਤਾਂ ਕੋਈ ਆਪਸ਼ਨ ਹੈ ਨਹੀਂ। ਜਾਂ ਬੱਸਾਂ ਨੇ, ਬੱਸਾਂ ਦੇ ਵਿੱਚ ਟਾਈਮ ਬਹੁਤ ਵੇਸਟ ਹੁੰਦਾ। ਇਹ ਸਾਰਾ ਸਕੂਲ ਹੀ ਆ ਇੱਧਰ ਸਾਰਾ, ਤੁਹਾਨੂੰ ਦਿਨ ਟਾਈਮ ਦਿਖਾਵਾਂਗੇ ਕਿਸੇ ਦਿਨ। ਇਹ ਆ ਜਾਂਦੇ ਨੇ ਜਿਵੇਂ ਆਪਾਂ ਸਟਰੀਟਸ ਨੇ ਇਹ, ਜਿਵੇਂ ਆਪਾਂ ਮੁਹੱਲੇ ਕਹਿ ਦਿੰਦੇ ਹਾਂ ਪਿੰਡਾਂ 'ਚ ਤਾਂ ਚਲੋ ਉਹ ਬੰਤ ਵਾਲਾ ਖੂਹ, ਉਹ ਮੀਆਂ ਵਾਲੀ ਗਲੀ, ਉਹ ਫਲਾਣੀ ਗਲੀ। ਇੱਥੇ ਨਾਮ ਬਕਾਇਦਾ, ਉੱਥੇ ਆਪਾਂ ਉਹ ਨਾਮ ਪਾ ਦਿੰਦੇ ਹਾਂ, ਇੱਥੇ ਬਕਾਇਦਾ ਪ੍ਰੋਪਰ ਰੱਖੇ ਹੋਏ ਨੇ, ਜਿਹੜਾ ਸੌਖਾ ਹੋਵੇ ਸਾਰਿਆਂ ਲਈ, ਹੈ ਨਾ, ਲੱਭਣਾ ਕਰਨਾ। ਮੌਸਮ ਦਾ ਅੱਗੇ ਨਾਲੋਂ ਫਰਕ ਪੈ ਚੱਲਿਆ, ਥੋੜ੍ਹੀ ਥੋੜ੍ਹੀ ਹਵਾ ਚੱਲਦੀ ਆ। ਮੇਨ ਕੀ ਦਿਖਾਉਣਾ ਸੀ ਮੈਂ ਤੁਹਾਨੂੰ, ਇਹੀ ਦਿਖਾਉਣਾ ਸੀ ਵੀ ਸ਼ਾਂਤੀ ਕਿੰਨੀ ਆ ਇੱਥੇ। ਆਹ ਜਿੱਦਾਂ ਗਲੀ ਆ, ਸਟਰੀਟ, ਦੋਨੋਂ ਸਾਈਡ 'ਤੇ ਜੀ ਜਿਹੜੀਆਂ ਗੱਡੀਆਂ ਤੋਂ ਉੱਪਰ ਖੜ੍ਹੀਆਂ ਨੇ ਰੋਡ ਤੋਂ, ਉਹਨਾਂ ਦਾ ਕੋਈ ਮੈਟਰ ਨਹੀਂ। ਜਿਹੜੀ ਆ ਜਿੱਦਾਂ ਜੀਪ ਖੜ੍ਹੀ ਆ, ਇੱਦਾਂ ਖੜ੍ਹੀਆਂ ਨੇ, ਇਹਨਾਂ ਨੂੰ ਨਾਲ ਹੀ ਟਿਕਟ ਆਉਣੀ ਆਉਣੀ ਆ। ਇਹਨਾਂ ਦੀ ਲੱਕ ਜੇ ਬਚ ਜਾਂਦੇ ਆ। ਆਹ ਨੇ ਲੈਟਰ ਬਾਕਸ ਇੱਥੋਂ ਦੇ, ਹਰ ਘਰ ਦਾ ਆਪਣਾ ਆਪਣਾ ਲੈਟਰ ਬਾਕਸ ਆ। ਇਹ ਤੁਹਾਨੂੰ ਦਿਨੇ ਦਿਖਾਊਂ ਚੰਗੀ ਤਰ੍ਹਾਂ ਨਾਲ।
ਇਹ ਜਿਹੜਾ ਬੀ ਟਾਊਨ ਹੈ, ਇੱਥੇ ਤਾਂ ਮੋਸਟਲੀ ਪੰਜਾਬੀ ਹੀ ਨੇ ਸਾਰੇ ਰਹਿੰਦੇ ਨੇ, ਹੋਰ ਵੀ ਰਹਿੰਦੇ ਨੇ ਭੈਣ ਭਰਾ ਸਾਰੇ ਹੈਗੇ ਨੇ, ਮਿਕਸ ਨੇ ਸਾਰੇ, ਪੰਜਾਬੀ ਜ਼ਿਆਦਾ ਨੇ, ਪੰਜਾਬੀਆਂ ਦੀ ਕਮਿਊਨਿਟੀ ਜ਼ਿਆਦਾ ਇੱਥੇ। ਦੇਖੋ ਕਿਤੋਂ ਵੀ ਤੁਹਾਨੂੰ ਆਪਣੇ ਪੰਜਾਬ ਵਰਗਾ ਲੱਗਦਾ ਕੁਛ, ਕੋਈ ਸ਼ੋਰ ਸ਼ਰਾਬਾ ਨਹੀਂ, ਕੁਛ ਹੋਰ ਨਹੀਂ, ਇੱਕਦਮ ਸ਼ਾਂਤ ਮਾਹੌਲ। ਤਾਂ ਹੀ ਤਾਂ ਜਦੋਂ ਛੁੱਟੀ ਜਾਂਦੇ ਨੇ ਬਾਹਰਲੇ India ਨੂੰ, ਫਿਰ ਜਾ ਕੇ ਮੁੜਨ ਦਾ ਦਿਲ ਨਹੀਂ ਕਰਦਾ ਹੁੰਦਾ ਸਾਰਿਆਂ ਦਾ। ਇਹੀ ਚੀਜ਼ਾਂ ਨੂੰ ਆ ਕੇ ਫਿਰ ਮਿਸ ਕਰੀ ਜਾਂਦੇ ਆ। ਚਲੋ ਜੀ, ਆਪਾਂ ਵੀ ਸੈਰਾਂ ਕਰਕੇ ਆ ਗਏ। ਅੱਜ ਏਡੀ ਵੱਡੀ ਗੱਡੀਆਂ ਦੀ ਲਾਈਨ ਆ, ਏਡੀ ਵੱਡੀ ਟਿਕਟਾਂ ਦੀ ਲਾਈਨ ਵੀ ਲੱਗਣੀ ਆ। ਇਹਨਾਂ ਦੀ ਲੱਕ ਹੋਈ ਤਾਂ ਬਚ ਜਾਣਗੇ, ਨਹੀਂ ਤਾਂ ਸਵੇਰ ਨੂੰ ਟਿਕਟਾਂ ਦੀ ਝੜੀ ਪੂਰੀ ਲੱਗੂਗੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ ਹੁਣ ਹੋਰ ਕਿਸੇ ਵੀਡੀਓ ਦੇ ਨਾਲ। ਤਦ ਤੱਕ ਰੱਖੋ ਧਿਆਨ, ਇੱਦਾਂ ਹੀ ਦਿਓ ਚੈਨਲ ਨੂੰ ਪਿਆਰ। ਸਤਿ ਸ਼੍ਰੀ ਅਕਾਲ ਜੀ।